ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਜਿੱਥੇ ਵਿਰੋਧੀ ਪਾਰਟੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਹੈ ਲਾਅ ਐਂਡ ਆਰਡਰ ਨੂੰ ਲੈ ਕੇ, ਤੇ ਦੂਸਰੇ ਪਾਸੇ ਬਿਊਰੋਕ੍ਰੇਸੀ, ਖਾਸ ਕਰਕੇ ਪੰਜਾਬ ਪੁਲਿਸ, ਪੰਜਾਬ ਪੁਲਿਸ ਦੇ ਮੁਲਾਜ਼ਮ ਧੱਕੇਸ਼ਾਹੀ ਕਰ ਰਹੇ ਨੇ ਪਿੰਡਾਂ ਦੇ ਸਰਪੰਚਾਂ ਦੇ ਨਾਲ। ਇਹ ਕਿਉਂ ਹੋ ਰਿਹਾ ਹੈ ਪੰਜਾਬ ਦੇ ਵਿੱਚ? ਉਧਰ ਇਲਜ਼ਾਮ ਜਿਹੜੇ ਨੇ ਪੰਜਾਬ ਦੇ ਜਿਹੜੇ ਖੇਤੀਬਾੜੀ ਮਹਿਕਮੇ ਦੇ ਮੰਤਰੀ ਨੇ ਉਹਨਾਂ ਉੱਤੇ ਵੀ ਲੱਗੇ, ਗੁਰਮੀਤ ਸਿੰਘ ਖੁੱਡੀਆਂ ਉੱਤੇ, ਕਿ ਉਹਨਾਂ ਨੇ 8 ਮਹੀਨਿਆਂ ਬਾਅਦ ਇੱਕ ਨਵਾਂ ਸਰਪੰਚ ਬਣਾ ਦਿੱਤਾ, ਜਿਸ ਨੂੰ ਪਹਿਲਾਂ ਪੰਚਾਇਤੀ ਚੋਣਾਂ ਦੇ ਵਿੱਚ ਫਤਵਾ ਮਿਲਿਆ ਸੀ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੂਜੇ ਪਾਸੇ ਇੱਥੇ ਇੱਕ ਵੀਡੀਓ ਤੁਹਾਨੂੰ ਦਿਖਾਵਾਂਗੇ, ਤੁਸੀਂ ਦੱਸੋ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਜਿਹੜਾ ਹੈ ਧੱਕੇਸ਼ਾਹੀ ਕਰ ਰਿਹਾ ਹੈ।
ਨਹੀਂ, ਅਸੀਂ ਮਾਫੀ ਮੰਗ ਲਾਂਗੇ। ਤੁਸੀਂ ਸਾਨੂੰ ਕਹਿ ਸਕਦੇ ਹੋ।
ਕੋਈ ਗੱਲ ਨਹੀਂ, ਦੇਖਾਂਗੇ।
ਠੀਕ ਹੈ, ਧਮਕੀ ਆ ਵੀ ਕੋਈ ਲੈ ਕਹਿ ਰਹੇ ਆ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂੰਗਾ, ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂੰਗਾ। ਠੀਕ ਹੈ, ਦੇਖ ਲੈ। ਉਹ ਲਿਆ ਵੀ ਡੀਸੀ ਐਸਐਚਓ ਧਮਕੀ ਦਿੰਦਾ, ਕੱਲ ਨੂੰ ਮੇਰੇ ਬੱਚੇ ਨੂੰ, ਮੇਰੇ ਪਰਿਵਾਰ ਨੂੰ, ਕਿਸੇ ਤੇ ਵੀ ਕੁਝ ਵੀ ਹੁੰਦਾ ਹੈ, ਕਿਸੇ ਤੇ ਕੋਈ ਵੀ ਉਹ ਕਰਦਾ ਹੈ, ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ ਹੈ, ਉਹਦਾ ਜ਼ਿੰਮੇਵਾਰ ਐਸਐਚਓ ਹੋਊਗਾ।
ਕੋਈ ਗੱਲ ਨਹੀਂ।
ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਦੇਖਾਂਗੇ।
ਕੋਈ ਗੱਲ ਨਹੀਂ।
ਸਰ, ਬਹੁਤ ਠੀਕ ਹੈ, ਬਣ ਗਈ ਜੀ।
ਜਿੰਨੀ ਮਰਜ਼ੀ ਵੀਡੀਓ ਬਣਾ ਲਓ।
ਮੈਂ ਕਰ ਚੱਕ ਸਕਦਾ ਤਕੜੇ ਤੇ ਨਹੀਂ ਚੱਕਦਾ।
ਇੱਕ ਪਿੰਡ ਕੱਲੂ ਕਮਾਲ ਵਾਲਾ ਪਿੰਡ ਹੈ ਤਲਵੰਡੀ ਸਾਬੋ ਦੇ ਸਰਪੰਚ ਕੁਲਦੀਪ ਸਿੰਘ ਲੋਕਾਂ ਦੇ ਸਾਹਮਣੇ ਖੜੇ ਹੋ ਕੇ ਜਿਹੜਾ ਐਸਐਚਓ ਧਮਕੀ ਦੇ ਰਿਹਾ ਹੈ। ਜਿਹੜਾ ਕੁਲਦੀਪ ਸਿੰਘ ਹੈ, ਪਿੰਡ ਕੱਲੂ ਕਮਾਲ ਵਾਲਾ, ਹਲਕਾ ਤਲਵੰਡੀ ਦੇ ਵਿੱਚ ਪੈਂਦਾ ਹੈ, ਉਹ ਕਹਿੰਦਾ ਹੈ ਕਿ ਜੇਕਰ ਮੇਰੀ ਮੌਤ ਹੋ ਜਾਂਦੀ ਹੈ, ਮੇਰੇ ਬੱਚਿਆਂ ਨੂੰ ਕੋਈ ਨੁਕਸਾਨ, ਉਸ ਦੇ ਐਸਐਚਓ ਜ਼ਿੰਮੇਵਾਰ ਹੋਣਗੇ। ਆਖਿਰਕਾਰ ਕਿ ਕਿਉਂ ਪੰਜਾਬ ਪੁਲਿਸ ਵੱਲੋਂ ਕਈਆਂ ਜਗ੍ਹਾ ਤੇ ਧੱਕਾ ਕੀਤਾ ਜਾ ਰਿਹਾ ਹੈ? ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਬਠਿੰਡਾ ਦੇ ਵਿੱਚ ਮਨਿੰਦਰਦੀਪ ਸਿੰਘ ਦਾ ਕਤਲ ਹੋ ਜਾਂਦਾ ਹੈ, ਉਸ ਨੂੰ ਬਿਜਲੀ ਦੇ ਸ਼ੌਕ ਦਿੱਤੇ ਜਾਂਦੇ ਨੇ। ਆਖਰਕਾਰ ਇਹ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ? ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹਨਾਂ ਬਾਰੇ ਸੋਚਣਾ ਨਹੀਂ ਚਾਹੀਦਾ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਜੇਕਰ ਸਰਪੰਚਾਂ ਦਾ ਬੁਰਾ ਹਾਲ ਹੈ ਤਾਂ ਫਿਰ ਆਮ ਲੋਕਾਂ ਦਾ ਕੀ ਹਾਲ ਹੋਵੇਗਾ? ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਫਿਰ ਦੁਬਾਰਾ ਨਿਸ਼ਾਨੀਆਂ ਸਵਾਲ ਉੱਠੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ।